ਕਾਹਤੋਂ ਨੰਗੀਆਂ ਤਾਰਾਂ ਨੂੰ ਹੱਥ ਪਾਉਂਦਾ ਫਿਰ ਜਾਨ ਨੀ ਪਿਆਰੀ ਲੱਗਦੀ।
ਚੱਲਿਆ ਕੰਮ ਠੀਕ ਚੱਲਣ ਡਿਆ?
ਕੰਮ ਭਰਾ ਠੀਕ ਚੱਲਣ ਡਿਆ, ਕਈਆਂ ਦੇ ਘਰ ਮੈਂ ਵਸਾਏ ਆ, ਕਈਆਂ ਦੇ ਉਜਾੜੇ।
ਸਾਰੇ ਤਾਂ ਤੂੰ ਜ਼ਿਆਦਾ ਹੁੰਦੀ ਆ, ਸਾਰੇ ਥੋੜੇ ਆ।
ਵਸਾਏ ਥੋੜੇ ਆ।
ਮੇਰੀ ਸੁਣ ਗੱਲ, ਬੰਦਾ ਨੀ ਸਾਡਾ ਦਿਖਣ ਡਿਆ ਯਾਰ।
ਹਾਂ।
ਤੇਰਾ ਕੰਮ ਸੂਤਰ ਆ, ਲੋਕ ਘਰ ਪਾੜ ਕੇ ਤੇ ਆਪਣੀ ਛਾਪ ਛੂਪ ਪਵਾ ਲੈਣਾ ਵਾ, ਤੇ ਸਾਡੇ ਵੇਖ ਮਾਮਾ ਐਵੇਂ ਰੁਲਦੇ ਰਹੀਦਾ ਵਾ, ਨਾ ਕਣਕਾਂ ਵੇਚਦੀਆਂ।
ਵਾਹ। ਹੂੰ, ਤੇਰਾ ਵਿਆਹ ਨਹੀਂ ਆਇਆ?
सरदार जी,
ਤੂੰ ਹੋ ਕਰਾਇਆ ਸੀ?
ਹੂੰ।
ਹਾਂ।
ਕੀ ਆ, ਚਲ ਗਈ ਆ?
ਦੂਜੇ ਦਿਨ ਲੜ ਪੈਂਦੀ ਆ।
ਚੰਗਾ ਲੜ ਪੈਂਦੀ ਆ, ਕੱਢ ਦੇਗਾ।
ਇੱਥੇ ਇੱਥੇ ਪਤਾ ਇੱਥੇ ਕੀ ਹੋਇਆ?
ਕੀ ਆ?
ਹੈ ਕੜਛੀ ਲਾਈ ਗਰਮ ਗਰਮ ਉਹਨੇ।
ਹੂੰ। ਅੱਛਾ।
सरदार जी,
ਹਾਂ।
हमारी शादी कर दी तो हम मर जाएंगे।
ਮਰ ਜਾ।
ਮਰ ਜਾ, ਮਰ ਜਾ।
हम मार के साथ।
ਉਹ ਤੇ ਕਹਿੰਦੇ ਗੰਦ ਪਾਇਆ। ਉਹ ਰੁਕ ਰੁਕ ਰੁਕ।
ਇੱਧਰ ਆ, ਤੈਨੂੰ ਫੋਟੋ ਖਵਾ ਲੈ ਕੇ ਆਇਆ ਮੈਂ ਫੋਟੋ ਯਾਰ ਉਸਾਂ।
झूठ बोल रहे हो,
ਉਹ ਯਾਰ ਇਹਨੂੰ ਕੋਈ ਦਿਖਾ, ਇਹਨੇ ਮਰ ਮੁਰ ਜਾਣੇ ਸਾਲਿਆ, ਐਵੇਂ ਨਾ ਲੱਗੂ ਮੇਰੇ।
ਓਏ। ਚੱਲ ਮੇਰੇ ਕੋਲ ਹੈਗੀ ਤੇ ਹੈਗੀ ਜੀ, ਉਹ ਗੱਲ ਨਹੀਂ। ਚੱਲ ਆ ਥੱਲੇ, ਤੈਨੂੰ ਫੋਟੋ ਖਵਾ।
सच बोलो।
ਥੱਲੇ ਆ, ਉਹ ਰਿਸ਼ਤਾ ਲਿਆਂਦਾ ਤੇਰੇ ਥੱਲੇ ਆ, ਥੱਲੇ ਆ।
ਓਏ ਰਿਸ਼ਤਾ ਲਿਆਂਦਾ ਤੇਰੇ ਲਈ।
मैं फिर चढ़ जाऊंगा ये नहीं आए थे।
ਚਾੜ ਜੀ।
ਚੜ ਜੀ ਇੱਥੇ ਛੱਡ ਦੋ, ਉਹ ਉੱਥੇ ਚੜੀ, ਉੱਥੇ ਜਾ ਕੇ ਛਾਲ ਮਾਰੀ, ਅਸੀਂ ਵੀ ਨੀ ਡੱਕਾਂਗੇ ਥੱਲੇ ਆਪੇ ਨਾਲ।
ਆ ਇੱਕ ਵਾਰ ਕੰਮ ਨਿਬੜੇ, ਪੈਸੇ ਅੱਗੇ ਨਹੀਂ ਆ ਗਏ ਮੇਰੇ ਤੋਂ ਲੋਨ ਲਈ। ਓਏ ਆ ਤੇ ਦੀਪਿਕਾ ਪਾਦੂਕੋਣ ਆ, ਇਹ ਤੇ ਫਿਲਮਾਂ ਚ ਹੁੰਦੀ।
ਆ ਵੇਖ ਤੂੰ।
लड़की तो अच्छी है, इसको देखा देखा लगता है।
ਇਹ ਤੇਰੇ ਵਾਲੇ ਵੇਖਣ ਡਈ ਆ ਵੇਖ।
मेरे वाल देख रही है।
हाँ।
हाँ, लड़की तो अच्छी है बहुत। इसकी किसी ले सकता हूँ?
वो ऐसे नहीं बोलते पे, थोड़ी बहुत शर्म कर।
ਓ ਸ਼ਰਮ ਕਰ ਥੋੜੀ ਬਹੁਤੀ।
इसकी आंखें देख, सिर्फ तुम्हें देख रही है, मुझे नहीं देख रही। इसके झुमके देख, दीना नगर से आए हैं।
मैं इतना सुंदर हूँ, क्या करूँ, लोग हम पर फिदा होते।
ओ, बहुत बहुत।
ਜਾ ਕੇ ਤੇ ਖਾਦ ਪਾ।
ये रिश्ता तेरा पक्का करदा
वो काम करना पड़ेगा।
ਆਹੋ।
दस।
हाँ कर दो। अगली अगली फोटो दिखाना। ओ, क्या बात, वो अच्छी बात।
वो ये तुम्हारी भाभी है, इसे नहीं देखना।
ਹਾਂ, ਸ਼ਰਮ ਕਰ, ਤੈਨੂੰ ਅਕਲ ਦੀ ਲਾਈ ਮਾਸਾ।
हंसते नहीं। इस, इसे देखो, इसे देखो।
ये तो ये तो यही चाहिए मुझे, यही चाहिए।
ये वो तो बाजार में नहीं गया, अभी अभी उठा लाए।
ਚੱਲ ਠੀਕ ਆ, ਆ ਚੱਲੀਏ। ਭਾਬੀ ਵੇ
ये हमारी है, दे दो हमें।
ਉਹ ਫੋਨ ਤੇ ਦੇ ਜਾ।
ਮੇਰੀ ਗੱਲ ਸੁਣ, ਭਾਬੀ ਸਾਡੀ ਤੇ ਵਾਹਵਾ ਸੋਹਣੀ ਆ।
अरे फोन तो हमारा है।
ਹੈ ਸਾਡਾ ਤੇ ਤੂੰ ਸਾਲਾ ਬੇੜਾ ਗਰਕ ਹੀ ਕਰਾਤਾ।
ਓਏ ਮੇਰਾ ਫੋਨ ਲੈ ਗਿਆ ਈ।
ਉਹ ਫੋਨ ਛੱਡ, ਮੈਂ ਕਹਿਣ ਡਿਆ ਮੈਂ ਭਾਬੀ ਸਾਡੀ ਏਡੀ ਸੋਹਣੀ, ਮੇਰਾ ਤੂੰ ਬੇੜਾ ਗਰਕ ਕਰਤਾ।
ਹਾਂ। ਹੋਇਆ ਤੇਰੇ ਲਈ ਮੈਂ ਰੱਬ ਦਾ ਰਿਸ਼ਤਾ ਕਰਨ ਉਹਦੇ ਨਾਲ ਦੀ ਨਾ ਲੱਭਾਂ।
ਲੱਭ ਯਾਰ, ਖਾਦ ਪੈਣ ਵਾਲੀ ਪਈ, ਇਹ ਕਿੱਧਰ ਚਲ ਗਿਆ ਰਾਜੂ?
हाँ जी सरदार जी, हमारा पूरा नाम लिया करे।
ਅਰੇ ਨੂਰਚੰਦ ਬੇਟਾ ਜੀ,
बताए।
ਖਾਦ ਨਹੀਂ ਪਾਈ?
पालेंगे।
ਪਾਉ ਕਿਦੋਂ ਲੈਣੀ ਜਦੋਂ ਕਣਕ ਵੱਡੀ ਹੋ ਗਈ?
पहले हमारी शादी करो, हमारा भी दिल करता है।
ਕਿਉਂ ਤੇਰੀ ਨਾਲ ਦੀ ਨੇ ਖਾਦ ਪਾਉਣੀ, ਤੈਨੂੰ ਕੀ ਆ? ਖਾਦ ਪਾ ਕਣਕ ਨੂੰ।
सरदार जी आप पा लेते हैं, हमारी शादी तो कर दो।
ਸ਼ਾਦੀ ਵੀ ਤੇਰੀ ਕਰ ਦਾਂਗੇ, ਪਹਿਲਾਂ ਖਾਦ ਤੇ ਪਾ।
नहीं हमें पहले।
ਸ਼ਾਦੀ ਜੋਗੇ ਪੈਸੇ ਹੈਗੇ ਈ?
सरदार जी आप कहाँ पर हो?
ਮੈਂ ਨੀ ਇੱਥੇ ਹੈਗਾ, ਮੈਂ ਭੁੱਲ ਜਾ।
खाद भी भूल जाओ।
ਨਹੀਂ, ਤੂੰ ਖਾਦ ਪਾ, ਫਿਰ ਮੈਂ ਕਰਕੇ ਆਉਂਦਾ ਵਿਚੋਲੇ ਨਾਲ।
फिर ठीक है।
ਹਾਂ, ਲੱਭਦੇ ਆ ਕੋਈ ਬਹੀਰਾ ਨਹੀਂ ਚਾਹੀਦੀ ਨਾ।
ਸੋਹਣੀ ਜੀ ਹੋਏ, ਅੱਛੀ ਕਾਲੀ ਜੀ ਹੋਏ।
ਜਾਨਾ ਮੈਂ ਯੂਪੀ ਨੂੰ, ਲਿਆਉਣਾ ਲੱਭ ਕੇ।
ठीक है। सरदार जी, खाद कहाँ पर है, बता तो जाओ।
ਉਹ ਭਰਾ, ਮੈਂ ਕਿਹੜੀ ਬੁੱਚ ਪਾਈ, ਰਾਤੀ ਥੋੜੀ ਪੀ ਲਿਆ ਕਰ, ਆਪ ਲਾ ਕੇ ਤੇ ਅੰਦਰ ਰੱਖੀ ਓ।
अंदर रखिए।
ਵਿਆਹ ਦਾ ਤੈਨੂੰ ਚਾਅ ਚੜਿਆ ਏਡੇ। ਨਹੀਂ, ਮੇਰੀ ਗੱਲ ਸੁਣ, ਜੇ ਤੂੰ ਵਿਆਹ ਕਰਾ ਲਿਆ, ਨਾਲ ਦੀ ਆਪਣੀ ਸੋਏਗਾ ਕਿੱਥੇ? ਅੱਧੀ ਤੇਰੇ ਤੋਂ ਚਾਦਰ ਆ, ਉਹ ਚੋਂ ਵੀ ਅੱਧੀ ਕਰਕੇ ਤੂੰ ਉੱਤੇ ਲੈ ਲੈਣਾ ਤੇ ਅੱਧੀ ਥੱਲੇ ਵਿਛਾ ਲੈਣਾ।
एक काम करेंगे ना, ਅੱਧੀ ਚਾਦਰ ਨਾ ਥੱਲੇ ਵਿਛਾਏਂਗੇ, दोनों ऊपर ले लेंगे।
ਹਾਂ, ਥੱਲੇ ਜਦੋਂ ਬੁੰਡ ਤੇ ਲੜਿਆ ਨਾ ਸੱਪ, ਫਿਰ ਪਤਾ ਲੱਗਣਾ ਹੀ।
नहीं लड़ता यार,
ਕਿਉਂ? ਮੈਂ ਲੱਭ ਦਿੰਦਾ, ਖਾਦ ਪਾ, ਸ਼ਾਮਾਂ ਤੱਕ ਦਸਾਂ ਕਿੱਲਿਆਂ ਨੂੰ ਖਾਦ ਪਾਣੀ ਚਾਹੀਦੀ ਆ।
पाते हैं हम खाद।
ਆਹੋ, ਨਹੀਂ ਤੇ ਇੱਕ ਲੰਗੜੀ ਲੱਭ ਲਿਆਉਣੀ ਆ ਮੈਂ। ਆਪਾਂ ਮੋੜ ਕੇ ਲਾ।
ਰਿਸ਼ਤਾ ਕਰਾਵਾਂ ਤੈਨੂੰ ਸਾਲੀਏ ਰੇ, ਮੁੰਡਾ ਲੈਣ ਮੈਨ ਲੱਗਿਆ ਓ। ਹਾਂ ਓਏ,
ਕਿੱਦਾਂ ਵਿਚੋਲਿਆ?
ਵਧੀਆ ਵਧੀਆ। ਹੋਰ?
ਕਿੱਧਰੋਂ ਹੋਣ ਡਿਆ ਏਂ?
ਕੱਖ ਨੀ ਯਾਰ, ਇਤਨਾ ਹੀ ਡਿਆਂ ਕਿ ਰਿਸ਼ਤਾ ਜਿਹਾ ਕਰਾਉਣ।
ਮੇਰੀ ਗੱਲ ਸੁਣ, ਕੋਈ ਬਈ ਰਾਣੀ ਲੱਭ ਕੇ ਦੇ।
ਦੱਸ। ਇੰਨੇ ਮਾੜੇ ਦਿਨ ਆ ਗਏ, ਹੁਣ ਦੂਜਾ ਵੇ ਭਈ ਰਾਣੀ ਨਾਲ ਕਰਾਉਣਾ ਈ।
ਉਹ ਭਰਾ, ਮੈਂ ਨਹੀਂ ਕਰਾਉਣਾ, ਤੂੰ ਤਾਂ ਲੱਗਦਾ ਮੇਰਾ ਵੀ ਛਡਾ ਦੇਣਾ।
ਹਾਂ, ਨਹੀਂ ਤੇ ਮੁੰਡਿਆਂ ਦਾ ਕਰਾਉਣਾ, ਮੁੰਡੇ ਮਾਮਾ ਤੇਰੇ ਨਿਆਣੇ ਨਿੱਕੇ ਨਿੱਕੇ ਆ।
ਉਹ ਭਰਾ, ਮੁੰਡੇ ਮੇਰੇ ਭਈਏ ਤਾਂ ਇੰਨੇ ਵਡਾਉਣੇ ਵੀ ਉਹਨੇ।
ਆਪੇ ਤੇ ਕਹਿਣਾ ਬਈ ਰਾਣੀ ਲੱਭ ਕੇ ਦੇ।
ਉਹ ਭਰਾ, ਭਈਏ ਸਾਡੇ ਨੂੰ ਰਿਸ਼ਤਾ ਕਰਾਉਣਾ ਏ।
ਭਈਏ ਨੂੰ ਰਿਸ਼ਤਾ ਕਰਾਉਣਾ ਹੈ?
ਆਹੋ।
ਭਈਏ ਨੂੰ ਰਿਸ਼ਤਾ ਮਾਮਾ ਯੂਪੀ ਆਇਆ ਵਾ, ਇੱਥੋਂ ਹੁਣ ਪੰਜਾਬਾਂ ਨੇ ਲੱਭਣੇ ਆ, ਭਈਏ ਕਿੱਥੋਂ ਲੱਭਣੇ ਆ?
ਉਹ ਭਰਾ, ਮੇਰੀ ਸੁਣ ਗੱਲ, ਉਹ ਸਾਰਾ ਕੰਮ ਨਹੀਂ ਕਰਨ ਡਿਆ।
ਤੇ ਨਾ ਕਰੇ
ਉਹ ਭਰਾ, ਰਿਸ਼ਤਾ ਲੱਭਦੇ ਹਾਂ।
ਰਿਸ਼ਤਾ ਮਾਮਾ, ਹੁਣ ਮੈਂ ਇੱਥੋਂ ਭਈ ਰਾਣੀ ਕਿੱਥੋਂ ਪੰਜਾਬ ਚੋਂ ਲੱਭ ਕੇ ਦਵਾਂ?
ਉਹ ਯਾਰ,
ਪੰਜਾਬਣਾ ਹੈਗੀਆਂ, ਉਹਨਾਂ ਭਈਏ ਨਾਲ ਕਰਾਉਣਾ ਨਹੀਂ।
ਪੰਜਾਬਣ ਕਈ ਲੱਭਦੇ ਕਾਲੀ ਕਲੋਟੀ ਜੀ।
ਓ ਤੇਰੇ ਨਾਲ ਅੱਗੇ ਕਿਹੜੀ ਪੰਜਾਬਣ ਵੀ ਆਈ ਹੈ? ਰਾਤ ਸਕਨੇ ਤੇ ਅੱਗੇ ਵਿਆਹ ਕੇ ਲਿਆ।
ਉਹ ਮੇਰੀ ਗੱਲ ਨਹੀਂ ਕਰਨੀ, ਉਹ ਆਪਣੀ ਅੰਦਰ ਦੀ ਗੱਲ ਆ।
ਹੈਂ, ਅੰਦਰ ਦੀ ਗੱਲ ਆ, ਆਪਾਂ ਦੋਵੇਂ ਚੱਲ ਯਾਰ।
ਹੈਂ, ਛਾਪ ਪਾਈ ਸੀ ਨਾ ਉਦੋਂ ਵਿਆਹ ਤੇ।
ਕਦੋਂ ਓਏ? ਕਿਹੜੀ
ਹੱਦ ਹੋਈ ਯਾਰ ਤੇਰੇ ਵਾਲੀ।
ਛਾਪ ਦੀ ਗੱਲ ਕਰਨੇ ਆ ਸਾਲੇ? ਪਕੌੜੇ ਤੁਹਾਡੇ ਇੱਕ ਨਹੀਂ ਸਰਿਆ, ਤੁਸੀਂ ਮੈਨੂੰ ਘਰ ਨੂੰ ਕਹਿਤਾ ਸੀ ਵੀ ਜਾ ਹੁਣ ਤੂੰ।
ਮੇਰੀ ਸੁਣ ਗੱਲ, ਬਈਏ ਸਾਡੇ ਦਾ ਰਿਸ਼ਤਾ ਕਰਾ ਦੇ।
ਦੱਸ। ਹੂੰ
ਸਾਲੇ ਚ ਕੰਮ ਵਾਲਾ ਭੱਜ ਗਿਆ ਤੇ ਫਿਰ ਮੈਂ ਕਿੱਥੇ ਖਾਦ ਪਾਉਂਦਾ ਰਹੂੰ?
ਦੂਜਾ ਭਈਆ ਲੈ ਆਈ।
ਫਿਰ ਭਈਆ ਲੱਭਦੇ ਹੋਰ, ਉਹ ਤੇਰੇ ਤੋਂ ਲੱਭਣੇ
ਰਿਸ਼ਤਾ ਵੀ ਮੈਂ ਲੱਭਾਂ, ਭਈਆ ਵੀ ਮੈਂ ਲੱਭਾਂ। ਵੀਰੇ ਮੈਂ ਰਿਸ਼ਤੇ ਰਿਸ਼ਤੇ ਕਰਾਉਣ ਦਾ ਕੰਮ ਕਰਦਾ, ਭਈਆ ਲੱਭਣ ਦਾ ਨਹੀਂ। ਕਿੰਨੇ ਦੇਗਾ?
ਜਿੰਨੇ ਕਹੇਗਾ।
ਰੁਪਈਆ ਦੋ ਲੱਖ ਦੇ ਦੇ।
ਹੈਂ?
ਦੋ ਲੱਖ
ਸਾਲੇ ਤੂੰ ਫੈਕਟਰੀ 'ਚ ਬਣਾ ਕੇ ਲਿਆਉਣੀ ਆ।
ਲੈ ਦੇ। ਹੋਰ ਮੰਮਾ ਮੈਂ ਇਸ ਤਰ੍ਹਾਂ ਲੱਭ ਜਾਣਾ ਕਿਤੇ ਯੂਪੀ ਜਾਣਾ ਪੈਣਾ ਜਨਾਨੀ ਲੱਭਣ।
ਜਾ ਫਿਰ, ਚੱਲ ਦੇ ਦਾਂਗਾ, ਜਾ।
ਕਿੰਨੇ ਦੇਗਾ?
ਹੈਂ?
ਕਿੰਨੇ?
ਜਿੰਨੇ ਕਹੇਗਾ।
ਦੋ ਲੱਖ ਮੈਂ ਕਿਹਾ ਹੁਣ ਵੱਧ ਕਰਦੀ, ਘੱਟ ਨਾ ਕਰੀ।
ਆਹੋ, ਪਰ ਇਹ ਗੱਲ ਕਰੀ ਬਈਏ ਸਾਡੇ ਨੂੰ ਵੀ, ਉਹਨੂੰ ਕਹੀ ਵੀ ਵਿਆਹ ਸਿੰਪਲ ਹੀ, ਖਰਚਾ ਨਹੀਂ ਹੋਣਾ, ਚੁੰਨੀ ਚੜਾਵ ਨਹੀਂ ਕਰਨਾ ਆਪਾਂ।
ਚੁੰਨੀ ਚੜਾਈ? ਹਾਂ, ਇਸ ਤਰ੍ਹਾਂ ਚੁੱਕ ਲੈਣੀ ਜਾ ਕੇ ਕਾਤੇ।
ਹਾਂ, ਆਪਾਂ ਇੱਦਾਂ ਹੀ ਚੁੱਕ ਲਿਆਉਣੀ ਜਾਂ ਗੱਡੀ ਲੈ ਜਾਂਗੇ।
ਕਿਹਦੀ?
ਹੈਗੀ ਤੇਰੇ ਤੋਂ ਨਾ ਬਲੈਰੋ?
ਨਾ ਹੈਗੀ ਆ ਵੀਰ ਉਹ, ਪਰ ਮੈਂ ਇੱਕ ਭਈਆਂ ਦੇ ਕੰਮ ਨਹੀਂ ਰੱਖੀ।
ਤੇਲ ਪਾ ਦਾਂਗਾ।
ਨਾ ਨਾ,
ਲੋ ਤੇ ਕਮਾਲ ਦਾ ਬੰਦਾ ਤੂੰ।
ਤੇ ਨਹੀਂ ਤੇ ਟ੍ਰੇਨ ਆਉਂਦੀ ਜਿਹੜੀ ਟ੍ਰੇਨ।
ਹੈਂ? ਆਪ ਤੂੰ ਤਿੰਨ ਤੇ ਚੁੱਕੀ ਫਿਰਦਾ, ਸਾਨੂੰ ਪਤਾ ਨਹੀਂ ਭਲਾ।
ਉਹ ਯਾਰ ਤੂੰ ਚੱਲ ਕੋਈ ਨਹੀਂ।
ਦੱਸਾਂ ਜਾ ਕੇ ਘਰੇ ਭਾਬੀ ਨੂੰ?
ਨਹੀਂ ਨਹੀਂ, ਜਾ ਭਰਾ ਅੱਧਾ ਦਾਦੀ ਦਾਦੀ ਜਾ ਦਾਦੀ ਜਾ ਦਾਦੀ ਵੇਨਾ ਆ।
ਦੱਸਾਂ ਦੱਸਾਂ? ਐ ਨਹੀਂ ਦਿੰਦਾ ਇਹ ਲੈ। ਚੱਲ ਠੀਕ ਕਰਾ ਦੀ। ਆਹੋ,
ਰਹਿਣ ਦੇ ਯਾਰ, ਯਾਰ ਵੇਖਾਂਗਾ ਓਏ।
ਕਰਾ ਦੀ, ਕਰਾ ਦੀ।
ਕਿਹੜਾ ਕਿਹੜੀ ਬੂਹਾ ਹੁੰਦਾ ਖੜਕਾ ਜਾਂਦੀ ਆ। ਕਿਹੜਾ ਵਾ? ਓ ਕਿੱਦਾਂ ਮਨਜਿੰਦਰ?
ਉੱਤੇ ਆ, ਤੇਰੇ ਨਾਲ ਇੱਕ ਕੰਮ ਆਵਾਂ ਤੇ
ਆ ਜਾ, ਔਰ ਮੈਨੂੰ ਪੁੱਛ ਕੇ ਆਉਣਾ ਅੱਗੇ, ਮੈਨੂੰ ਪੁੱਛ ਕੇ ਆਉਣਾ ਟਾਈਮ ਹੁੰਦਾ।
ਮੈਂ ਤੇਰਾ ਅੱਗੇ ਪਤਾ ਨਹੀਂ ਨਾ ਹੈਂ
ਆ ਜਾ ਆ ਜਾ, ਪਰਾਂ ਆ ਜਾ, ਆ ਲੈਂਦੇ ਮੁੰਡੇ ਨੂੰ ਕੋਈ ਪਾਣੀ ਪੂਣੀ ਪਿਆ।
ਗਾੜੀ ਸਵਾਗਤ ਕਰਨ ਖਲੋਤਾ ਵਾਂ।
ਹਾਂ
ਹਾਂ ਕੀ ਕਰਨ ਡਿਆ?
ਕਰਨਾ ਕੀ, ਵੇਲੇ ਟਬਲੀਆਂ ਡੇ ਮਾਰਨ।
ਉਹ ਮੈਨੂੰ ਪਹਿਲਾਂ ਪਤਾ ਇਹ ਕੰਮ ਕਰਨਾ ਤੇ ਮੈਂ ਤੇਰੇ ਕੋਲ ਇੱਕ ਕੰਮ ਆਇਆ ਹਾਂ।
ਕੰਮ ਦੱਸ ਹੀ ਜਾਣ,
ਦੋ ਘੰਟੇ ਹੋ ਗਏ ਆਉਂਦੇ ਨੂੰ ਤੇ ਹੁਣ ਹੱਲ ਮਲਾਈ ਆ, ਜਾ ਉਹ ਤੇਰੇ ਯਾਰ ਜੋ ਵੀ ਮਲਾਈ ਨਾ ਤੂੰ ਦੱਸ।
ਹੱਲ ਮਲਾਈ ਨਹੀਂ, ਹੈਲੋ ਮਲਾਈ ਹੁੰਦਾ। ਦੱਸ ਕੰਮ ਦੱਸ।
ਯਾਰ ਇਹ ਨਾ ਇੱਕ ਨਾ ਭਈਆ ਵਾ, ਉਹਦੇ ਲਈ ਭਈ ਰਾਣੀ ਦਾ ਰਿਸ਼ਤਾ ਲੱਭਣਾ।
ਹਾਂ ਬਈ ਇਹਨਾਂ ਦਾ ਰਿਸ਼ਤਾ ਲੱਭਣਾ
ਆਹੋ ਉਹਨਾਂ ਦੇਣਾ ਇਹ ਦੋ ਲੱਖ ਰੁਪਇਆ ਉਹਨਾਂ ਨਾਲ ਮੈਂ ਕੀਤਾ, ਇਹਦੇ ਉੱਤੋਂ ਦਸ ਵੀਹ ਹਜ਼ਾਰ ਤੈਨੂੰ ਦੇ ਦਾਂਗਾ।
ਕਿੰਨਾ?
ਤੇਰੇ ਸਾਹ ਤਾਂ ਚੜਦੇ ਲੱਗੇ ਆ, ਦੋ ਲੱਖ ਦਿੱਤਾ ਉਹਨੂੰ ਸੁਣ ਗਿਆ, ਤੈਨੂੰ ਕਿਉਂ ਨੀ ਸੁਣਿਆ?
Amazing!
ਆਹੋ ਆਹੋ ਉਹ ਚੋਂ ਵੀਹ ਤੀਹ ਹਜ਼ਾਰ ਤੈਨੂੰ ਦੇ ਦਾਂਗਾ।
ਦੋ ਲੱਖ। ਏਦਾਂ ਕਰ, ਮੇਰੇ ਵਾਲੀ ਲੈ ਜਾ,
ਵੇਖ ਲਾ ਵੀ ਪੰਜਾਹ ਹਜ਼ਾਰ ਦੇ ਦਾਂਗਾ, ਵੇਚ ਦੇ ਜਾ।
ਮੇਰੇ ਮੈਨੂੰ ਨਵੀਂ ਲੱਭ ਦੇ, ਥਾਰ ਨਾ ਭਾਂ ਚ ਥਾਰ ਵਾਂਗੂ ਲਿਸ਼ਕਦੀ ਹੋਵੇ।
ਬਾਜ਼ਾਰ ਆ, ਬਾਜ਼ਾਰ ਆ, ਤੈਨੂੰ ਨਵੀਂ ਲੱਭਦਾ ਬਾਜ਼ਾਰ ਆ। ਚਲ ਮੈਂ ਕਿਹਾ ਨਾ ਜਿਹੜੀ ਛਾਪ ਛਾਪ ਉਹਨਾਂ ਮੈਨੂੰ ਪਾਉਣੀ ਆ ਵਿਚੋਲੇ ਨੂੰ।
ਛਾਪ ਵੀ ਪਾਉਣੀ ਆ।
ਆਹੋ ਚਲੋ ਆਪਾਂ ਤੋੜ ਕੇ ਅੱਧੀ ਅੱਧੀ ਕਰ ਲਾਂਗੇ।
ਓਏ ਸਾਮੀ ਚੰਗੀ ਤਗੜੀ ਆ, ਕਿਤੇ ਗੱਲ ਹੈਗੀ ਭਈਏ ਸਾਡੇ ਨੂੰ ਚੰਗੇ ਗੁਰੂਆ, ਸੌਖੀ ਰੋਟੀ ਖਾਂਦੇ ਈ।
ਤੇ ਤੂੰ ਵੀ ਭਈਆ ਬਣ ਜਾ।
ਇਰਾਦਾ ਤਾਂ ਹੈਗਾ ਮੇਰਾ, ਵਾਲ ਵੂਲ ਮੈਂ ਕਟਾਏ ਏਦਾਂ
ਉਹ ਚਾਹੀਦਾ ਵੈਸੇ ਯਾਰ ਤੇਰੇ ਘਰਦੇ ਨੂੰ ਕਹਿਣਾ ਭਈਆ ਬਣਾ ਇਹਨੂੰ ਵੀ।
ਮੋਰਾਂ 'ਚ ਮੁੱਕੀ ਮਾਰ ਕੇ ਦੰਦਲ ਲਵਾ ਦੂੰ ਨਾਲ ਹੀ।
ਆਪੇ ਤੇ ਕਹਿਣਾ ਲੱਤ ਮਾਰ ਕੇ ਥੱਲੇ ਸੁੱਟ ਦੂ ਜੇ ਜ਼ਿਆਦਾ ਬੋਲਿਆ ਤੇ।
ਇਹ ਨਾ ਭਰਾਵਾ, ਆ ਫੜਾਈ ਤੇਰੀ ਹੋ ਜੀ ਸਾਲਾ ਪਾਗਲ ਹੀ।
ਹਾਂ ਥੱਲੇ ਇੱਕ ਹੋਰ ਭਈਆ ਖਲੋਤਾ ਬਸ ਆਉਂਦਾ ਵੀ ਮੇਰਾ ਛਾਨਣੀ ਚ ਮੂੰਹ ਵੇਖੇ।
ਉਹ ਉਹਨਾਂ ਤੇਰੇ ਲਈ ਸਾਲਾ ਛਾਨਣੀ ਵਿੰਗੀ ਹੋਈ ਨਹੀਂ ਕਰੀਏ,
ਉਹ ਚੱਲ ਯਾਰ ਭਾਵੇਂ ਛਾਨਣੀ ਵੀ ਹੋਏ ਭਾਵੇਂ ਆਪ ਵਿੰਗਾ ਹੋਇਆ, ਪਰ ਅਗਲੇ ਨੇ ਕਿਹਾ ਹੋਣਾ।
ਤੇ ਟਾਇਰ ਕੱਸ ਗਏ ਆ।
ਉਹ ਭਰਾ ਤੂੰ ਮੰਨ ਲਾ ਭਈਆ ਜਾਪਦਾ ਹੀ ਹੈ ਨਹੀਂ ਆ, ਪਰ ਉਹ ਭਈਏ ਆ ਨਾ,
ਓ ਕਾਚ ਰਹਿ ਗੱਲ ਕਰ ਤੈਨੂੰ ਦੱਸਾਂ।
ਉਹ ਭਈਏ ਆ ਨਾ, ਪਰ ਉਹਨਾਂ ਦਾ ਦਿਮਾਗ ਬੜਾ। ਕਰਨਾ ਕੀ ਕਰਨਾ ਵਾ?
ਉਹ ਬਤੀ ਆ ਗਈ ਓਏ, ਜਾ ਮੋਟਰ ਛੱਡ ਕੇ ਰੋਜ਼ ਨਾ ਗੱਲਾਂ ਦਾ ਕਿੱਡਾ ਠਰਕਿਆ ਤੁਹਾਨੂੰ।
ਉਹ ਭਰਾ ਮੋਟਰ ਚੱਲ ਪਈ ਆ, ਉਹਨੂੰ ਧੱਕੇ ਵਿਚਾਰ ਨੂੰ ਕੱਲ ਹੀ ਮਾਰੀ ਜਾਂਦਾ ਵਾ।
ਏਦਾਂ ਸੂਤਰ ਨਹੀਂ ਹੁੰਦੇ, ਸੂਤਰ ਹੀ ਛਿੱਤਰ ਹੁੰਦੇ ਆ।
ਚੱਲ ਠੀਕ ਆ ਠੀਕ ਆ ਭਰਾ, ਜਿਸ ਤਰ੍ਹਾਂ ਤੂੰ ਡਿਆ ਔਖਾ ਜਿਹਾ ਹੋਣਗੇ ਤੇ ਮੇਰੇ ਨਾਲ ਸੁੰਨ ਸੁੰਨ ਮਾਰਦੀ।
ਕੀ ਓ ਭਰਾ ਮੈਂ ਤੇ ਖੁਰਕਣ ਲੱਗਾ ਉਹ ਗੱਲ ਤੇਰੀ ਲੱਤ
ਕੀ ਆ ਉਹ? ਅੱਛਾ ਮੈਂ ਕਿਹਾ ਲੱਗਾ ਹਾਂ ਲੱਤ ਲੁੱਤ ਮਾਰਨ, ਇੱਥੋਂ ਰਿੜਦਾ ਜਾਣਾ ਮੈਂ ਥੱਲੇ ਤੱਕ, ਇਹ ਨਾ ਹੋਵੇ ਮੇਰੇ ਉਹਦੇ ਨਾਲ ਭੋਗ ਪੈ ਜਦੋਂ ਵਿਆਹ ਹੋਣਾ।
ਕੁੜੀ ਲੱਭ ਲੈਨੇ ਫਿਰ, ਲੰਗੜੀ ਪੀਲੀ ਚੱਲੂਗੀ।
ਉਹ ਯਾਰ ਚੱਲ ਜਾਏਗਾ ਜਦੋਂ ਤੈਨੂੰ ਮੈਂ ਕਹਿਣਾ ਫਿਰ ਇੱਕੋ ਗੱਲ ਕਰੀ ਜਾਣਾ।
ਇੱਕ ਹੈਗੀ ਐ ਤੁਰਦੀ,
ਤੇ ਦੂਜੀ
ਦੂਜੀ ਦਾ ਯਾਰ ਲੱਭਣੀ ਪੈਣੀ। ਇੱਕ ਦਿਨ ਹੈਗੀ ਉਹ ਏਦਾਂ ਏਦਾਂ ਪੈਂਦੀ ਅੰਨੀ
ਦੂਜੀ ਅੰਨੀ ਹੈਗੀ ਕੋਈ? ਅੰਨੀ ਅੰਨੀ ਬੋਲੀ ਕੋਈ ਕਾਣੀ।
ਵੇਖਣੀ ਪੈਣੀ ਆ ਯਾਰ। ਲੱਭ ਲੈਨੇ ਫਿਰ, ਹੋਰ ਕੀ ਕਰਨਾ।
ਚੱਲ ਠੀਕ ਹੈ ਮੈਨੂੰ ਲੱਭ ਕੇ ਦੱਸੀ।
ਚੱਲ ਠੀਕ ਆ, ਚੱਲ ਠੀਕ ਆ, ਚੰਗਾ ਚੰਗਾ।
ਰੁਪਈਆ ਵੀਹ ਹਜ਼ਾਰ ਦੇ ਦਾਂਗਾ ਜੀ। ਚੰਗਾ ਉਹ ਆ ਤੇਰਾ ਭਈਆ ਇਹ ਵੀ ਇੱਥੇ ਖਲੋਤਾ, ਪੱਠੇ ਪਾਉਣ ਨਹੀਂ ਗਿਆ।
ਉਹ ਤੇਰੇ ਮੈਂ ਢੇ ਮਾਰਨੀ ਸਿਰ ਚ ਤੇਰੇ
ਉਹ ਦੂਜਾ ਭਈਆ ਵੀ ਆ ਖਲੋਤਾ ਸੀ।
ਇਹਨੇ ਤੇਰੇ ਮੈਂ ਚੁੰਡਲਾ ਜਿਹਾ ਗਿਆ ਨੀ ਪਾਣੀ ਲਾਉਣਾ।
ਮਾਰ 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 ਇਹਦੇ ਮੱਥੇ 'ਚ ਮਾਰ, ਆ ਲੋ ਗਿਆ ਦੋਵੇਂ ਲੋਗੇ ਮੱਥੇ 'ਚ ਮਾਰ ਇਹਨਾਂ ਦੇ।
ਮਰ ਜੇ ਤੁਹਾਡੇ ਕਿਤੇ ਬਹਿ ਜੇ ਬੇੜਾ ਤੁਹਾਡਾ, ਰਾਮ ਦਿਓ ਤੇ ਤੁਹਾਡਾ ਰਵੇ ਕੱਖ ਨਾ ਉਂਤਰਿਓ।
ਆਈ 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 ਦੋਵੇਂ ਆਈ।
ਆ ਪੰਜਾਬ ਲੁੱਟ ਕੇ ਭਈਏ ਖਾ ਕੇ ਹੁਣ ਤੇਰੇ ਸਾਨੂੰ ਕੀ ਫਾਇਦਾ? ਮੈਂ ਮਾਰਾਂ ਇੱਕ ਮੇਰਾ ਮਾਸਟਰ, ਮੈਂ ਛਾਲ ਮਾਰਦਾ,
ਉਹ ਵੇਖੀ ਕਿਤੇ ਤੂੰ ਨਾ ਥੱਲੇ ਆਈ।
ਮੈਂ ਛਾਲ ਮਾਰਦੇ ਨੀ, ਮੈਂ ਤੁਹਾਨੂੰ ਗੁੱਸਾ ਆ ਗਿਆ। ਥੱਲੇ ਆ, ਥੱਲੇ ਆ।
ਉਹ ਦੇਖਦੇ, ਉਹਨੇ ਛਾਲ ਮਾਰਤੀ ਪੁੱਤ, ਤੁਹਾਡੇ ਜਿੰਮੇ ਪੈ ਜਾਣਾ ਵਾ।
ਉਹ ਆਣਾ ਵਾਲਾ, ਚੱਲ ਘਰੇ ਆਪਣੇ।
ਔਖਾ ਨਾ ਉਹ ਹੈ, ਔਖਾ ਨਾ ਬੂਟ ਮਾਰਾਂ।
ਮੈਂ ਭੌਂਕੀ ਜਾਨਾ ਕੁੱਤੇ ਵਾਂਗੂ।
ਉਹ ਤੂੰ ਰਿਸ਼ਤਾ ਲੱਭ ਦੇ, ਪੈਸੇ ਚਾਹੀਦੇ ਤੇ
ਕੁੜੀ ਆ ਮਿਰ ਕੇ ਦਰਵਾਜ਼ਾ ਕਰਾਵਾਂ ਤੈਨੂੰ ਰਿਸ਼ਤਾ।
ਇੱਥੇ ਵੱਜ।